ਹਾਂਜੀ ਆ ਗਿਓ ਹਾਂਜੀ ਤੁਸੀਂ ਪਹਿਲਾਂ ਹੀ ਆ ਗਏ ਮੈਂ ਤੁਹਾਨੂੰ ਉੱਥੇ ਵੇਖੀ ਜਾਂਦੀ ਹਾਂ ਮੈਂ ਬਾਹਰ ਆ ਗਿਆ ਸੀਗਾ ਪ੍ਰਸ਼ਾਦ ਲੈ ਕੇ ਫਿਰ ਮੈਂ ਆ ਗਿਆ ਚਲ ਬਾਹਰ ਜਾ ਕੇ ਚਾਹ ਪੀਨੇ ਆ ਅੱਛਾ ਆ ਤਾਂ ਮੈਂ ਦੇਖਦਾ ਤੁਹਾਨੂੰ ਕਿਹਾ ਤਾਂ ਸੀ ਜਦੋਂ ਫ੍ਰੀ ਹੋ ਗਿਆ ਆਪਾਂ ਇੱਥੇ ਆ ਕੇ ਬਹਿ ਜਾਾਂਗੇ ਆ ਕੀ ਲੈ ਆ ਇੱਕ ਅਨਾਰ ਅਨਾਰ ਕੀ ਗੱਲ ਉਹ ਵੈਸੇ ਬੜੀ ਖੂਨ ਦੀ ਕੰਮੀ ਕਰਕੇ ਚਲ ਠੀਕ ਆ ਵਧੀਆ ਹੁੰਦਾ ਇਹਨੂੰ ਛਿੱਲ ਕੇ ਖਾਣੇ ਆ ਉਹ ਬਾਬਾ ਕਿੱਥੇ ਰਹਿ ਗਿਆ ਤੁਹਾਡੇ ਨਾਲ ਤਾਂ ਸੀਗਾ ਉਹ ਐਕਚੁਅਲੀ ਪਿੱਛੇ ਰਹਿ ਗਿਆ ਥੋੜਾ ਉਹ ਆਂਦਾ ਹੋਣਾ ਹੈ ਅੱਛਾ ਉਹ ਆ ਗਿਆ ਲੈ ਹਾਂਜੀ ਕਿੱਧਰ ਰਹਿ ਗਿਆ ਸੀ ਬਸ ਵੀਰੇ ਲੇਟ ਹੋ ਗਿਆ ਸੀਗਾ ਪਾਠ ਕਰਦਾ ਪਏ ਅੱਜ ਮਜ਼ਾ ਵਧਾ ਕਿੰਨਾ ਆਇਆ ਪੂਰਾ ਆਨੰਦ ਆਇਆ ਦਰਬਾਰ ਸਾਹਿਬ ਜਦੋਂ ਤਾਂ ਲਾਈਨ 'ਚ ਲੱਗਿਆ ਨਾ ਆਪਣੇ ਮੁਖ 'ਚ ਗੁਰਬਾਣੀ ਸੀਗੀ ਤੇ ਮਨ ਦੇ ਵਿੱਚ ਗੁਰੂ ਨੂੰ ਮਿਲਣ ਦੀ ਇੱਛਾ ਸਹੀ ਗੱਲ ਬਾਹਰ ਜਿੰਨੀਆਂ ਟੈਨਸ਼ਨਾਂ ਹੁੰਦੀਆਂ ਨੇ ਨਾ ਜਦੋਂ ਅਸੀਂ ਅੰਦਰ ਦਰਸ਼ਨ ਕਰਨ ਜਾਂਦੇ ਹਾਂ ਨਾ ਮਨ ਪੂਰਾ ਸ਼ਾਂਤ ਹੋ ਜਾਂਦਾ ਮੈਂ ਕਹਿੰਦਾ ਜਿਵੇਂ ਕੰਪਿਊਟਰ ਰੀਸੈਟ ਹੁੰਦਾ ਨਾ ਸਰੀਰ ਰੀਸੈਟ ਹੋ ਜਾਂਦਾ ਆਨੰਦ ਆ ਗਿਆ ਸਹੀ ਗੱਲ ਤੇਨੂੰ ਕੀ ਹੋਇਆ ਉਦਾਸ ਫਿਰਦਾ ਬਸ ਵੀਰੇ ਧਿਆਨ ਹੀ ਨਹੀਂ ਲੱਗਿਆ ਭਾਜੀ ਮੇਰਾ ਤਾਂ ਕਾਹਦੇ 'ਚ ਅੱਗੇ ਆ ਥੋੜਾ ਜਿਹਾ ਕੀ ਹੋਇਆ ਵੀਰੇ ਪਹਿਲੇ ਲੇਨ 'ਚ ਲੱਗਿਆ ਵਾ ਹੂੰ ਤਾਂ ਕੋਈ ਇਧਰੋਂ ਧੱਕਾ ਮਾਰੀਆ ਤਾਂ ਕੋਈ ਉਧਰੋਂ ਨਾਲੇ ਗੱਲਾਂ ਹੀ ਪਤਾ ਨਹੀਂ ਕਿੱਦਾਂ-ਕਿੱਦਾਂ ਹੀ ਕਰੀ ਜਾਂਦੇ ਸੀਗੇ ਫਿਰ ਜਦੋਂ ਪਾਠ ਕਰਨ ਬੈਠਾ ਵਾ ਉੱਥੇ ਵੀ ਕੋਈ ਫੋਨ ਚਲਾ ਰਿਹਾ ਵਾ ਕੋਈ ਆਪਣੇ ਮਸਤੀ ਗੱਲਾਂ ਹੀ ਕਰਨ ਲੱਗਾ ਹੋਇਆ ਵਾ ਧਿਆਨ ਹੀ ਲੱਗਿਆ ਭਾਜੀ ਧਿਆਨ ਨਹੀਂ ਲੱਗਿਆ ਅਸੀਂ ਵੀ ਉਸੇ ਲੇਨ 'ਚ ਗਏ ਆ ਇਹ ਵੀ ਤੇਰੇ ਨਾਲ ਸੀਗੀ ਅਸੀਂ ਇਕੱਠੇ ਗਏ ਆ ਸਾਰੇ ਭਾਜੀ ਘਰੇ ਪਾਠ ਕਰਦਾ ਹੀ ਘਰੇ ਵੀ ਨਹੀਂ ਧਿਆਨ ਲੱਗਦਾ ਸੀ ਕਦੇ ਮੰਮੀ ਆਵਾਜ਼ ਮਾਰ ਲੈਂਦੇ ਸੀ ਕਦੇ ਡੈਡੀ ਮੈਂ ਸੀਗਾ ਵੀ ਇੱਥੇ ਆਏ ਆ ਦਰਸ਼ਨ ਕਰੀਏ ਤੇ ਧਿਆਨ ਲੱਗੂਗਾ ਪਰ ਇੱਥੇ ਆ ਇੱਥੇ ਵੀ ਉਹੀ ਹਾਲ ਤੈਨੂੰ ਕੀ ਲੱਗਦਾ ਇਹ ਚ ਗਲਤੀ ਕੀਤੀ ਆ ਉਹਨਾਂ ਲੋਕਾਂ ਦੀ ਜਿਹੜੇ ਤੈਨੂੰ ਭੜਕਾ ਰਹੇ ਸੀ ਮਤਲਬ ਇਧਰ ਤੁਸੀਂ ਗੱਲਾਂ ਕਰ ਰਹੇ ਹੋ ਤੇ ਹੋਰ ਵੀਰੇ ਓਬਵੀਅਸਲੀ ਉਹਨਾਂ ਦੀ ਗਲਤੀ ਆ ਨਾ ਵੀਰੇ ਦੇਖ ਗੁਰੂ ਸਾਹਿਬ ਦੇ ਚਰਨਾਂ 'ਚ ਕੋਈ ਵੀ ਆਂਦਾ ਨਾ ਉਹ ਆਪਣੇ ਕਰਮ ਕਮਾਣ ਆਂਦਾ ਜਿਨ੍ਹਾਂ ਦੇ ਮੂੰਹ ਲੱਗਿਆ ਉਹਨੇ ਗੱਲਾਂ ਕਰਨੀਆਂ ਨੇ ਉਹ ਆਪਣੀ ਮਰਜ਼ੀ ਆ ਕਿ ਆਪਾਂ ਉਹ ਗੁਰਬਾਣੀ ਪੜ੍ਹਨੀ ਆ ਕਿ ਇੱਧਰ ਉੱਧਰ ਦੀਆਂ ਗੱਲਾਂ ਕਰਨੀ ਜੇ ਇੱਥੇ ਆ ਕੇ ਵੀ ਆਪਾਂ ਇੱਧਰ ਉੱਧਰ ਧਿਆਨ ਦੇਣਾ ਫਿਰ ਅੰਦਰ ਕਿ ਫਾਇਦਾ ਨਹੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਜਿਨੇ ਰੱਬ ਨੂੰ ਪਾਣਾ ਨਾ ਉਹਨੇ ਘਰ ਬੈਠੇ ਨੇ ਵੀ ਪਾ ਲੈਣਾ ਤੇ ਜਿਹਨੂੰ ਨਹੀਂ ਮਿਲਣਾ ਨਾ ਤੇਰੇ ਵਾਂਗੂ ਇੱਥੇ ਆ ਕੇ ਵੀ ਨਹੀਂ ਮਿਲਣਾ ਹੁਣ ਅਸੀਂ ਵੀ ਤਾਂ ਗਏ ਆ ਤੇਰੀ ਜਗ੍ਹਾ ਤੇ ਪਹਿਲੇ ਸ਼ਾਮ ਤੇ ਵੀ ਤਾਂ ਧਿਆਨ ਲਾਉਂਦੀ ਹੁੰਦੀ ਜੇ ਸਾਡੇ ਦਿਮਾਗ 'ਚ ਵਿਕਾਰ ਚੱਲਦੇ ਰਹਿਣਗੇ ਫਿਰ ਅਸੀਂ ਕਿਵੇਂ ਅੰਦਰ ਦਰਸ਼ਨ ਕਰ ਲਵਾਂਗੇ ਕਈ ਕਰੋ ਤਾਂ ਮੈਂ ਪੂਰੇ ਸੱਚੇ ਮਨ ਨਾਲ ਆਇਆ ਸੀ ਵੀ ਆਪਾਂ ਗੁਰੂ ਸਾਹਿਬ ਕੋ ਆਏ ਆ ਦਰਸ਼ਨ ਵਧੀਆ ਹੋਣੇ ਸਕੂਨ ਮਿਲੂਗਾ ਹਰਜਿੰਦਰ ਸਿੰਘ ਇੱਕ ਇੱਕ ਚੀਜ਼ ਜ਼ਰੂਰ ਯਾਦ ਰੱਖੀ ਜਿੰਦਗੀ ਦੇ ਵਿੱਚ ਜਦੋਂ ਨਿਮਾਨਵਲ ਜਾਣਾ ਹੋਵੇ ਨਾ ਤੇ ਬੰਦਾ ਨਾਲ ਵੀ ਲੈ ਜਾਂਦਾ ਹੁੰਦਾ ਤੇ ਬੜੀ ਤੇਜ਼ੀ ਨਾਲ ਆਇਆ ਜਾਂਦਾ ਤੇ ਜਦੋਂ ਕਿਸੇ ਚੜ੍ਹਾਈ ਤੇ ਚੜ੍ਹਨਾ ਹੋਵੇ ਨਾ ਔਖੇ ਰਾਹ ਜਾਣਾ ਹੋਵੇ ਤੇ ਉਹ ਉਦੋਂ ਆਪਣਾ ਹੀ ਜ਼ੋਰ ਲਾਣਾ ਪੈਂਦਾ ਮੇਰੀ ਗੱਲ ਦਾ ਮਤਲਬ ਤਾਂ ਕੀ ਆ ਜੇ ਤੁਸੀਂ ਗੁਰੂ ਨੂੰ ਪਾਣਾ ਆਤਮਾ ਤੇ ਪਰਮਾਤਮਾ ਨੂੰ ਮੇਲ ਉਦੋਂ ਹੋਊਗਾ ਜਦੋਂ ਸਰੀਰਿਕ ਵਕਾਰਾਂ ਤੋਂ ਛੁਟਕਾਰਾ ਪਾਇਆ ਜਾਵੇ ਗੁਰੂ ਸਾਹਿਬ ਨੇ ਕੀ ਕਿਹਾ ਸੀ ਪੰਜ ਤੱਤਾਂ ਨੂੰ ਆਪਣੇ ਤੋਂ ਦੂਰ ਰੱਖਣਾ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆਪਾਂ ਤਾਂ ਉਹ ਨਾਲ ਲਈ ਫਿਰਦੇ ਹਾਂ ਹੁਣ ਜਦੋਂ ਲੋਕੀ ਗੱਲਾਂ ਕਰਦੇ ਹੋਣੇ ਤੇਰਾ ਹੰਕਾਰ ਜਾਗਦਾ ਹੋਣਾ ਤੇਰਾ ਕ੍ਰੋਧ ਜਾਗਦਾ ਹੋਣਾ ਕਿ ਮੈਂ ਇਹਨਾਂ ਨੂੰ ਕੁਝ ਕਮਾਂ ਬੋਲਾਂ ਕਿਉਂ ਗੱਲਾਂ ਕਰ ਰਹੇ ਹੋ ਵੀਰੇ ਉਹ ਆਪਣੇ ਕਰਮ ਕਮਾਰੇ ਸੀ ਆ ਰਹੀ ਸੀ ਨਾ ਦਿਮਾਗ 'ਚ ਇਹ ਗੱਲ ਭਾਜੀ ਗੱਲ ਵੀ ਆ ਰਹੀ ਮੈਂ ਤਾਂ ਇੱਕ ਜਣ ਨੂੰ ਕਹਿ ਵੀ ਦਿੱਤਾ ਸੀ ਵੀ ਲਾਈਨ 'ਚ ਖੜੇ ਹੋ ਤੁਸੀਂ ਬੋਲਦੇ ਕਿੱਦਾਂ ਪਏ ਹੋ ਇਹ ਵੀਰੇ ਤੂੰ ਆਪਣੇ ਕਰਮ ਕਮਾ ਕੇ ਆ ਇਸ ਦੇ ਨਾਲ ਹੀ ਨਾ ਸਬਰ ਦਾ ਇਮਤਿਹਾਨ ਵੀ ਮਹਾਰਜ ਲੈਂਦੇ ਨੇ ਤੈਨੂੰ ਮੈਂ ਕਹੀ ਨਾ ਗੱਲ ਜਦੋਂ ਤੁਸੀਂ ਕਿਸੇ ਚੰਗੇ ਰਾਹ 'ਤੇ ਚੱਲਦੇ ਹੋ ਨਾ ਤਾਂ ਤੁਹਾਡੇ ਰਾਹ ਦੇ ਵਿੱਚ ਰੁਕਾਵਟਾ ਪਾਉਣ ਵਾਲੇ ਬਹੁਤ ਲੋਕ ਹੀ ਆਣਗੇ ਤੁਹਾਨੂੰ ਢਾਲਾਣ ਵਾਲੇ ਬਹੁਤ ਲੋਕ ਹੀ ਆਣਗੇ ਉਹ ਆਪਣਾ ਇਮਤਿਹਾਨ ਹੁੰਦਾ ਹੈ ਗੁਰੂ ਦੀ ਕਚਹਿਰੀ ਦੇ ਵਿੱਚ ਕਿ ਆਪਾਂ ਡੋਲਣਾ ਕਿ ਨਹੀਂ ਡੋਲਣਾ ਤੂੰ ਡੋਲ ਗਿਆ ਨਾ ਤਾਂ ਤੈਨੂੰ ਇਹ ਦੁੱਖ ਲੱਗਦਾ ਵਾ ਕਿ ਤੈਨੂੰ ਦਰਸ਼ਨ ਨਹੀਂ ਵਧੀਆ ਹੋਏ ਜਿੱਥੇ ਤੂੰ ਪਾਠ ਕਰਨ ਬੈਠਾ ਕਿਉਂ ਨਹੀਂ ਆਪਣੇ ਦਸ਼ਮ ਦੁਆਰ ਬਾਰੇ ਸੋਚਿਆ ਕਿਉਂ ਨਹੀਂ ਧਿਆਨ ਲਾਇਆ ਕਿਉਂ ਨਹੀਂ ਗੁਰੂ ਦੇ ਚਰਨਾਂ 'ਚ ਜਾ ਕੇ ਬੈਠਾ ਐਦਾਂ ਤਾਂ ਜਿਹੜੇ ॠषि मुनि ਸੀਗੇ ਜਿਹੜੇ ਪੁਰਾਣੇ ਸੰਤ ਸੀਗੇ ਇਕਾਂਤ ਭਾਲਦੇ ਸੀ ਨਾ ਉਹ ਇੰਨੀ ਕੁ ਭਗਤੀ ਕਰ ਲੈਂਦੇ ਸੀ ਇੰਨਾ ਕੁ ਧਿਆਨ ਲਾ ਲੈਂਦੇ ਉਹਨਾਂ ਨੂੰ ਭਾਵੇਂ ਵਿਚ ਚੌਂਕ ਦੇ ਬਿਠਾ ਦੇ ਉਹਨਾਂ ਦਾ ਧਿਆਨ ਉੱਥੇ ਹੀ ਰਹਿੰਦਾ ਜਦ ਭਗਤੀ ਕਰਨੀ ਆ ਨਾ ਤੇ ਸੱਚੇ ਮਨ ਨਾਲ ਕਰਨੀ ਆ ਜੇ ਗੁਰੂ ਦੇ ਚਰਨਾਂ 'ਚ ਬਹਿਣਾ ਹੈ ਨਾ ਤਾਂ ਸੱਚੇ ਮਨ ਨਾਲ ਬਹਿਣਾ ਅਸੀਂ ਤਾਂ ਇਸ਼ਨਾਨ ਵੀ ਬਹੁਤ ਸੋਹਣਾ ਕੀਤਾ ਗੁਰੂ ਜੇ ਅੰਦਰ ਦੇ ਆਏ ਆ ਤੇ ਇਸ਼ਨਾਨ ਵੀ ਕੀਤਾ ਤੀਰਥ ਨਾਵਾ ਜੇ ਤੇ ਸੁਭਾਵਾ ਮਣ ਭਾਣੇ ਕੇ ਨਾ ਹੀ ਕਰੀ ਜੇ ਉਹਦਾ ਭਾਣਾ ਹੈ ਨਾ ਤਾਂ ਪਉਤੇ ਚੱਲ ਕੇ ਆਇਆ ਫਿਰ ਵੀ ਆਪਾਂ ਆਪਣੇ ਮਨ ਨੂੰ ਸ਼ਾਂਤ ਨਹੀਂ ਨਾ ਰੱਖ ਸਕਦੇ ਫਿਰ ਕੋਈ ਫਾਇਦਾ ਨਹੀਂ ਤੂੰ ਇਸ਼ਨਾਨ ਕੀਤਾ ਸੀ ਹਾਂਜੀ ਬਾਜੀ ਫਿਰ ਵੀ ਨਹੀਂ ਉਹ ਆਇਆ ਕੋਈ ਮੈਂ ਧਿਆਨ ਲਾਉਣ ਦੀ ਕੋਸ਼ਿਸ਼ ਕੀਤੀ ਅੰਦਰ ਗਿਆ ਮੈਨੂੰ ਸਕੂਨ ਮਿਲਣ ਨੂੰ ਲੱਗਾ ਨਾਲ ਹੀ ਉਹ ਗੱਲਾਂ ਕਰਨ ਲੱਗੇ ਮੈਨੂੰ ਫਿਰ ਉਹ ਦਿਮਾਗ ਦੇ ਨਾਲ ਘੁੰਮਣ ਲੱਗ ਗਿਆ ਵੀ ਯਾਰ ਜਾਂ ਮੈਂ ਤਾਂ ਅੰਦਰ ਵੀ ਬੋਲਣ ਲੱਗਾ ਫਿਰ ਮੈਂ ਕਿਹਾ ਤੈਨੂੰ ਨਾ ਵਿਕਾਰਾਂ ਨੇ ਘੇਰਿਆ ਹੋਇਆ ਆਪਣੀ ਹਰ ਬੰਦੇ ਨੂੰ ਵਿਕਾਰਾਂ ਨੇ ਫਿਰ ਮੇਰੇ ਮਨ 'ਚ ਵੀ ਕਈ ਚੀਜ਼ਾਂ ਆਉਂਦੀਆਂ ਸੀ ਕਿ ਮੈਂ ਜਾ ਕੇ ਆਹ ਵੀ ਕਰਨਾ ਮੈਂ ਚਾਹ ਵੀ ਪੀਣੀ ਆ ਮੈਂ ਖਾਣਾ ਵੀ ਖਾਣਾ ਤੈਨੂੰ ਪਤਾ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹ ਪ੍ਰਥਾ ਕਿਉਂ ਚਲਾਈ ਸੀ ਕਿ ਪਹਿਲਾਂ ਪੰਗਤ ਫਿਰ ਸੰਗਤ ਮਤਲਬ ਪਤਾ ਹੈ ਤਾਂ ਪਹਿਲਾਂ ਤੁਸੀਂ ਲੰਗਰ ਛਕੋ ਆਪਣੀਆਂ ਤ੍ਰਿਸ਼ਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਾਂਤ ਕਰੋ ਪਹਿਲਾਂ ਲੰਗਰ ਹਲਾਉਂਦਾ ਨਾ ਹਾਂਜੀ ਫਿਰ ਗੁਰੂ ਸਾਹਿਬ ਦੇ ਦਰ ਆਂਦੇ ਨੇ ਕਿ ਤੁਹਾਡੇ ਅੰਦਰ ਕੋਈ ਤ੍ਰਿਸ਼ਨਾ ਨਾ ਰਵੇ ਜਦੋਂ ਤੁਸੀਂ ਪਰਮਾਤਮਾ ਨੂੰ ਮਿਲਣਾ ਹੈ ਪਹਿਲਾਂ ਲੰਗਰ ਛਕ ਕੇ ਫਿਰ ਉੱਥੇ ਬੈਠੋ ਜਾ ਕੇ ਕਿ ਤੁਹਾਨੂੰ ਐਦਾਂ ਨਾ ਹੋਵੇ ਕਿ ਮੇਰੇ ਪਿੱਛੇ ਕੀ ਰਹਿ ਗਿਆ ਮੇਰੇ ਆ ਸਰੀਰ ਤੇ ਜਿਹੜੇ ਹੰਕਾਰ ਦੀ ਪਰਤ ਹੈ ਨਾ ਉਹ ਲਾ ਕੇ ਜਾਓ ਐਗਜ਼ਾਮਪਲ ਦੋ ਇਹ ਕੀ ਸੀਗਾ ਇਹਦੇ ਵਿੱਚ ਅਨਾਰ ਸੀਗਾ ਨਾ ਲੈ ਸਵਾਭ ਨਾਲ ਨਾ ਚੀਜ਼ ਇੱਥੇ ਪਈ ਆ ਇਹ ਕੀ ਆ ਇਹ ਅਨਾਰ ਅਨਾਰ ਆ ਨਾ ਕਿੰਨੇ ਫਾਇਦੇ ਨੇ ਇਹਦੇ ਬਹੁਤ ਫਾਇਦੇ ਨੇ ਭਾਜੀ ਬੋਲ ਕੇ ਦੱਸ ਕੀ ਫਾਇਦੇ ਨੇ ਖੂਨ ਵੀ ਵਧੂਗਾ ਤੰਦਰੁਸਤੀ ਵੀ ਆਊਗੀ એનર્ਜੀ ਵੀ ਵਧੂਗੀ ਕਿੱਦਾਂ ਆਊਗੀ ਖਾ ਕੇ ਭਾਜੀ ਆ ਲੈ ਖਾ ਲੈ ਭਾਜੀ ਏਦਾਂ ਥੋੜੀ ਖਾਵਾਂਗੇ ਹਾਂ ਥੋ-ਥੋ ਕੇ ਖਾਵਾਂਗੇ ਇਹਨੂੰ ਲੈ ਤੋਲ ਲੈ ਮੈਂ ਤੈਨੂੰ ਥੋਕੇ ਦੇ ਦਿੰਨਾ ਇਸ਼ਨਾਨ ਕੀਤਾ ਹੀ ਨਾ ਹਾਂਜੀ ਆਪਣੇ ਤਾਨੂੰ ਤੋਤਾ ਸੀ ਨਾ ਹਾਂਜੀ ਲੈ ਫੇਰ ਕਿਉਂ ਨਹੀਂ ਸਵਾਦ ਆਊਗਾ ਹਲੋ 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 ਹੁਣ ਤੂੰ ਤਾਂ ਹੁਣ ਖਾ ਲ ਭਾਈ ਕੀ ਕਹਿ ਰਹੇ ਏਦਾਂ ਥੋੜੀ ਖਾਦਾ ਜਾਊਗਾ ਹਾਂ ਛਿੱਲਾਂਗੇ ਅਨਾਰ ਵਿੱਚੋਂ ਕੱਢਾਂਗੇ ਫੇਰ ਹੀ ਖਾਵਾਂਗੇ ਇਹੀ ਗੱਲ ਐਕਸੈਕਟਲੀ ਇਹੀ ਗੱਲ ਆਪਾਂ ਅੰਦਰ ਗਏ ਹੈਨਾ ਇਸ਼ਨਾਨ ਵੀ ਕਰ ਲਿਆ ਗੁਰੂ ਨੂੰ ਮੱਥਾ ਵੀ ਟੇਕ ਲਿਆ ਜਿਹੜੀ ਆਪਣੇ ਪਰਤ ਚੜੀ ਸੀ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਹ ਆਪਣੇ ਦੁਸ਼ਮਣ ਨੇ ਗੁਰੂ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ 550 ਸਾਲ ਪਹਿਲਾਂ ਜੇ ਗੁਰੂ ਗ੍ਰੰਥ ਸਾਹਿਬ ਚੋਂ ਲਿਖਿਆ ਨਾ ਇਹ ਹੈ ਹਨਾ ਉਹ ਇਹ ਚੀਜ਼ਾਂ ਹੀ ਨੇ ਜਿਹੜੀਆਂ ਆਪਾਂ ਘਰੇ ਛੱਡ ਕੇ ਨਹੀਂ ਆਂਦੇ ਆਪਾਂ ਦੁਨਿਆਵੀ ਚੀਜ਼ਾਂ 'ਚ ਘਿਰੇ ਹੋਇਆ ਜਦੋਂ ਇਹਨੂੰ ਛਿੱਲਾਂਗੇ ਮਤਲਬ ਆਪਣੇ ਤੋਂ ਹੰਕਾਰ ਦੀ ਪਰਤ ਲਾਹਾਂਗੇ ਜਦੋਂ ਲੋਭ ਛੱਡਾਂਗੇ ਦੁਨੀਆਂ ਦਾ ਲਾਲਚ ਛੱਡਾਂਗੇ ਫੇਰ ਜਾ ਕੇ ਆਨੰਦ ਆਉਂਦਾ ਹੈ ਸਹੀ ਕਹਿ ਰਿਹਾ ਨਾ ਮੈਂ ਬਿਲਕੁਲ ਜਦੋਂ ਇਹਦਾ ਸਵਾਦ ਫਲ ਖਾਣ ਦਾ ਉਦੋਂ ਆਣਾ ਜਦੋਂ ਇਹਨੂੰ ਧੋ ਸਵਾਰ ਕੇ ਅੰਦਰੋਂ ਇਹਦਾ ਜੋ ਕੁਦਰਤ ਨੇ ਇਹਦੇ ਵਿੱਚ ਪੈਦਾ ਕੀਤਾ ਨਾ ਤਾਂ ਇਹਦੇ ਫਾਇਦੇ ਆਣੇ ਤਾਂ ਪ੍ਰੋਟੀਨ ਮਿਲਣਾ ਤਾਂ ਖੂਨ ਵਧਣਾ ਕੀ ਸਮਝਿਆ ਭਈ ਤੁਸੀਂ ਬੈਠੋ ਮੈਂ ਆਇਆ ਹੁਣ ਕਿੱਧਰ ਚੱਲਿਆ ਵੀਰੇ ਮੈਂ ਇੱਕ ਵਾਰੀ ਦੁਬਾਰਾ ਦਰਸ਼ਨ ਕਰਕੇ ਆਇਆ ਕਿਉਂ ਬੱਸ ਭਾਜੀ ਅੰਦਰੋਂ ਮਤਲਬ ਉਹਨਾਂ ਜਦੋਂ ਪਿਓ ਨੂੰ ਮਿਲਣਾ ਹੈ ਨਾ ਤਾਂ ਪਿਓ ਦੀਆਂ ਗੱਲਾਂ ਮੰਨਣੀਆਂ ਪੈਣੀਆਂ ਆੰਦੇ ਹੁਕਮ ਨਾ ਹੁਕਮ ਨਾਮਾ ਵੀ ਨਹੀਂ ਪੜ ਕੇ ਆਇਆ ਹੋਣਾ ਲਈ ਵੀਰੇ ਫਾਇਦਾ ਕੀ ਗੁਰਦੁਆਰੇ ਮੱਥੇ ਰਗੜੰਦਾ ਜੇ ਹੁਕਮ ਨਾਮਾ ਮੰਨਣਾ ਹੀ ਨਹੀਂ ਹੁਣ ਜਾਣਾ ਆਪਾਂ ਤੇਰੇ ਨਾਲ ਚੱਲਾਂਗੇ ਦੁਆਰਾ ਤੂੰ ਸਾਡੇ ਨਾਲ ਰਹਿਣਾ ਠੀਕ ਆ ਵੀਰੇ ਨਾ ਤੂੰ ਕਿਸੇ ਦੀ ਗੱਲ ਸੁਣਨੀ ਐ ਤੇ ਨਾ ਕਿਸ ਨੂੰ ਕਹਿਣੀ ਐ ਗੁਰੂ ਸਾਹਿਬ ਨੂੰ ਜਿਹੜੀ ਗੁਰਬਾਣੀ ਉੱਥੇ ਚੱਲਦੀ ਆ ਨਾ ਉਹਦੇ ਵਰਗਾ ਆਨੰਦ ਹੀ ਐ ਨਹੀਂ ਬੜੇ ਭਾਗਾਂ ਨੇ ਆ ਜਿਹੜੇ ਸੰਗਤ 'ਚ ਖੜਨ ਨੂੰ ਆਪਾਂ ਜਗ੍ਹਾ ਮਿਲਦੀ ਆ ਲੋਕੀ ਧੱਕੇ ਮਾਰਦੇ ਨਾ ਮਾਰ ਲੈਣ ਦੇ ਨਾ ਆਪਾਂ ਤਾਂ ਧੱਕਾ ਮਾਰਨਾ ਤੇ ਨਾ ਕਾਲੀ ਕਰਨੀ ਐ ਭਾਵੇਂ ਲੱਗਣ 3 ਘੰਟੇ ਭਾਵੇਂ 4 ਘੰਟੇ ਤੂੰ ਮੈਨੂੰ ਇਹ ਦੱਸ ਦੁਨੀਆ ਦੀ ਕੋਈ ਐਸੀ ਥਾਂ ਹੈਗੀ ਜਿੱਥੇ ਇੰਨਾ ਗੁਰੂ ਸਾਹਿਬ ਦੇ ਚਰਨਾਂ 'ਚ ਖੜਨ ਦਾ ਮੌਕਾ ਮਿਲੇ ਇੱਕ ਜਗ੍ਹਾ ਦੱਸ ਦੇ ਨਹੀਂ ਵੀਰੇ ਵੀਰੇ ਦਰਬਾਰ ਸ ਹੈਗਾ ਗੁਰੂ ਰਾਮਦਾਸ ਜੀ ਦੀ ਧਰਤੀ ਆ ਇੱਥੇ ਇੰਨੀ ਕਿਰਪਾ ਨਾ ਇਹ ਉਹੀ ਗੁਰਦੁਆਰਾ ਸਾਹਿਬ ਹੁੰਦੇ ਆ ਇਹੀ ਮੰਦਰ ਹੁੰਦੇ ਨੇ ਇਹੀ ਮਸਜਿਦਾਂ ਹੁੰਦੀਆਂ ਨੇ ਜਿੱਥੇ ਅੰਦਰ ਜਾ ਕੇ ਨਾ ਪਾਣੀ ਜਲ ਬਣ ਜਾਂਦਾ ਕੜਾ ਜਿਹੜਾ ਹੁੰਦਾ ਅੰਦਰ ਜਾ ਕੇ ਦੇਗ ਬਣ ਜਾਂਦੀ ਆ ਜੁੱਤੇ ਆ ਤੇ ਇਹ ਚੱਪਲਾਂ ਨੇ ਨਾ ਅੰਦਰ ਜਾ ਕੇ ਜੋੜੇ ਬਣ ਜਾਂਦੇ ਆ ਆਮ ਕਪੜਾ ਅੰਦਰ ਜਾ ਕੇ ਰੁਮਾਲਾ ਸਾਹਿਬ ਬਣ ਜਾਂਦਾ ਕਿੰਨੀਆਂ ਚੀਜ਼ਾਂ ਕਾਦੇ ਕਰਕੇ ਇਹ ਸਿਰਫ ਗੁਰਬਾਣੀ ਹੈ ਗੁਰਬਾਣੀ ਜਿਹੜੀ ਬੜੀ ਤਾਕਤ ਹੈ ਉਹਨੂੰ ਸਮਝਿਆ ਤਾਂ ਜਾਂਦਾ ਜੇ ਅੰਦਰੋਂ ਸਾਫ਼ ਹੋਈਏ ਜਿਹਨੂੰ ਉਹ ਸਮਝ ਲੱਗੀ ਉਹਨੇ ਗੁਰੂ ਨੂੰ ਪਾ ਲੈਣਾ ਫਿਰੇ ਹੁਣ ਮੈਨੂੰ ਸਮਝ ਲੱਗੀ ਜਿੱਦਾਂ ਤੁਸੀਂ ਕਿਹਾ ਨਾ ਮੈਂ ਉਦੋਂ-ਉਦਾਂ ਹੀ ਕਰੂੰਗਾ ਦੇਖ ਵੀਰੇ ਇਹ ਮੇਰਾ ਜਾਂ ਇਹਦਾ ਜਾਂ ਤੇਰਾ ਕਿਹਾ ਨਹੀਂ ਮੰਨਿਆ ਜਾਣਾ ਇਹ ਗੁਰੂ ਸਾਹਿਬ ਦੇ ਸਿਧਾਂਤ ਹੈ ਜੇ ਉਹਨਾਂ ਨੂੰ ਸਮਝਣਾ ਸ਼ੁਰੂ ਕਰ ਦਈਏ ਨਾ ਤਾਂ ਆਨੰਦ ਦੀ ਜ਼ਿੰਦਗੀ ਹੈ ਬੜਾ ਸਕੂਨ ਮਿਲਦਾ ਵੀਰੇ ਅੱਜ ਤੱਕ ਕਦੇ ਕਿਸੇ ਨੇ ਸਮਝਾਇਆ ਨਹੀਂ ਨਾ ਇਦਾਂ ਜਿੱਦਾਂ ਤੁਸੀਂ ਸਮਝਾਇਆ ਅੱਜ ਮੈਨੂੰ ਵਾਹਿਗੁਰੂ ਐਡੀ ਸਮਝ ਸਾਰਿਆਂ ਨੂੰ ਬਖਸ਼ੇ ਜਿਹਨੂੰ ਸਮਝ ਆ ਜਾਵੇ ਅਸਾਂ ਨੂੰ ਵੀ ਨਹੀਂ ਕਿਸੇ ਨੇ ਸਮਝਾਇਆ ਗੁਰਬਾਣੀ 'ਚ ਹੀ ਸਭ ਕੁਝ ਹੈ ਜਿਨੇ ਉਹ ਪਾਰ ਪਾ ਲਿਆ ਨਾ ਤੁਸੀਂ ਨੇ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੂੰ ਪਾਣਾ ਨਾ ਉਹਨੇ ਕੱਲੇ ਇੱਕ ਓਂਕਾਰ ਸੀ ਪਾ ਲੈਣਾ ਕਿਉਂ ਕਰ ਇੱਕੋ ਹੀ ਆ ਉਹਨੇ ਆਪਾਂ ਨੂੰ ਪਾਲਿਆ ਤੇ ਉਹਨੇ ਆਪਾਂ ਨੂੰ ਅੱਗੇ ਤੋਰਨਾ ਠੀਕ ਆ ਵੀਰੇ ਨਾਲੇ ਵੀਰੇ ਪਤਾ ਕੀ ਆ ਆਪਾਂ ਨਾ ਦਰਸ਼ਨ ਕਰਨ ਅੰਦਰ ਬਾਅਦ ਜਾਣਾ ਪਹਿਲੇ ਲੰਗਰ ਛਕਾਂਗੇ ਮੈਨੂੰ ਭੁੱਖ ਵੀ ਲੱਗੀ ਹੋਈ ਸੀ ਉਹ ਧਿਆਨ ਮੇਰਾ ਉੱਧਰ ਸੀ ਜਿਆਦਾ ਹਾਂ ਅਸਲੀ ਗੱਲ ਤਾਂ ਹੁਣ ਬਾਹਰ ਆਈ ਆ ਨਾ ਹਾਂਜੀ ਚੱਲ ਫਿਰ ਚੱਲੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਤਾਂ ਵੀਰੇ ਸਮਝਣ ਦੀ ਐ ਸਮਝੀਏ ਤਾਂ ਰੱਬ ਤੁਹਾਡੇ ਅੰਦਰ ਹੀ ਐ ਜੇ ਨਾ ਸਮਝੀਏ ਤਬਾਰ ਕਿਤਨੀ ਲੱਭਣਾ